ਸਲਾਮ ਜਹਾਂਪਨਾਹ।
ਵਾਲੇਕੁਮ ਸਲਾਮ, ਵਾਲੇਕੁਮ ਸਲਾਮ।
ਪੰਜਾਬ ਤੋਂ ਕੋਈ ਸਿੱਖ ਅੰਦਰ ਬਾਦਸ਼ਾਹ ਸਲਾਮਤ ਨੂੰ ਪੈਗਾਮ ਦੇਣਾ ਚਾਹੁੰਦੇ ਨੇ ਹਜ਼ੂਰ।
ਠੀਕ ਹੈ, ਪੈਗਾਮ ਲੈ ਲਿਆ ਜਾਏ।
ਨਹੀਂ ਨਹੀਂ ਸ਼ਖਸ, ਇਹ ਇਹ ਸ਼ਖਸ ਤਾਂ ਪਿਛਲੇ ਛੇ ਮਹੀਨਿਆਂ ਤੋਂ ਇਹੀ ਜਿੱਦ ਕਰ ਰਹੇ ਨੇ ਕਿ ਇਹ ਪੈਗਾਮ ਅਸੀਂ ਖੁਦ ਬਾਦਸ਼ਾਹ ਸਲਾਮਤ ਨੂੰ ਦੇਣਾ ਹੈ।
ਛੇ ਮਹੀਨੇ ਤੋਂ?
ਜੀ।
ਠੀਕ ਹੈ, ਇਜਾਜ਼ਤ ਹੈ।
ਬਾਦਸ਼ਾਹ ਸਲਾਮਤ ਨੂੰ ਗੁਰੂ ਦਾ ਸਿੱਖ ਫਤਿਹ ਬੁਲਾਉਂਦਾ।
ਵਾਲੇਕੁਮ ਸਲਾਮ।
ਹਜੂਰ, ਮੇਰੇ ਗੁਰੂ ਨੇ ਖਾਸ ਹੁਕਮ ਕੀਤਾ ਕਿ ਇਹ ਪੈਗਾਮ, ਇਹ ਜ਼ਫਰਨਾਮਾ ਮੈਂ ਖੁਦ ਤੁਹਾਨੂੰ ਪੇਸ਼ ਕਰਾਂ।
ਰੁਕੋ, ਇਹਨਾਂ ਤੋਂ ਹਥਿਆਰ ਲੈ ਲਏ ਜਾਣ।
ਇਹ ਸ਼ਸਤਰ ਸਾਡੇ ਗੁਰੂ ਨੇ ਸਾਡੀ ਰਾਖੀ ਲਈ ਬਖਸ਼ੇ ਨੇ। ਇਹਨਾਂ ਨੂੰ ਅਸੀਂ ਕਿਸੇ ਗੈਰ ਸਿੱਖ ਨੂੰ ਹਰਗਿਜ਼ ਨਹੀਂ ਦੇ ਸਕਦੇ। ਬਾਦਸ਼ਾਹ ਸਲਾਮਤ ਇਜਾਜ਼ਤ ਦੇਣ ਤਾਂ ਮੈਂ ਕੁਝ ਪਲ ਲਈ ਆਪਣੇ ਸਾਥੀ ਨੂੰ ਪਕੜਾ ਸਕਦਾ। ਬਾਦਸ਼ਾਹ ਸਲਾਮਤ, ਮੇਰੇ ਗੁਰੂ ਵੱਲੋਂ ਭੇਜਿਆ ਜ਼ਫਰਨਾਮਾ ਕਬੂਲ ਕਰੋ।
ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ।
ਐ ਅਦੁੱਤੀ ਸ਼ਕਤੀ ਦੇ ਮਾਲਕ, ਕਾਲ ਰਹਿਤ ਮਿਹਰਾਂ ਦੇ ਰੂਪ, ਤੂੰ ਖੁਸ਼ੀਆਂ, ਰਿਜ਼ਕਾਂ, ਮੁਕਤੀ ਤੇ ਰਹਿਮਤ ਦਾ ਭੰਡਾਰ ਅਨੂਪ।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ਼, ਖੁਦਾਵੰਦ ਬਖਸ਼ਿੰਦੇ ਐਸ਼ ਵਰਸ਼।
ਨਾ ਕੋਈ ਸਾਜ਼ਬਾਜ਼ ਨਾ ਲਸ਼ਕਰ, ਬੇਸ਼ੱਕ ਹੋਣ ਕਿਸੇ ਦੀ ਸ਼ਾਨ, ਕੇਵਲ ਨਜ਼ਰ ਮਿਹਰ ਦੀ ਕਰ ਦੋ, ਸਵਰਗ ਰਹੇ ਉਹ ਪੁਰਖ ਸੁਜਾਨ।
ਮਰਾ ਇਤਬਾਰ ਬਰੀ ਕਸਮ ਨੇਸਤ, ਕਿ ਇੱਜ਼ਤ ਗਵਾਸਤ ਯਜ਼ਦਾਂ ਅਕੇਸਤ।
ਮੈਨੂੰ ਤੇਰੀ ਕਸਮ ਤੇ ਜ਼ਰਾ ਨਹੀਂ ਇਤਬਾਰ, ਮੇਰਾ ਸਾਥੀ ਇੱਕ ਹੈ, ਉਹ ਸੱਚਾ ਦਰਬਾਰ।
ਹੁਮਾਰਾ ਕਸੇ ਸਾਇਆ ਆਇਦ ਬਜ਼ੇਰ, ਬਰੋ ਦਸਤ ਦਾਰਦ ਨਾ ਜਾਗੇ ਦਲੇਰ।
ਜਿਸ ਸਿਰ ਸਾਇਆ ਹੁਮਾ ਦਾ, ਬੇਪਰਵਾਹੀਆਂ ਢੇਰ, ਕੀ ਕਾਗਾਂ ਦੀ ਚਤਰਤਾ, ਹੋਵਣ ਲੱਖ ਦਲੇਰ।
ਚੁੰਕ ਰਜ਼ ਹਮਾ ਹੀਲ ਤੇ ਦਰਗੁਜ਼ਸ਼ਤ, ਹਲਾਲ ਅਰਸ਼ ਬੁਰਦਨ ਬਾ ਸ਼ਮਸ਼ੀਰ ਦਸਤ।
ਲੰਘ ਜੇ ਜਦ ਕੋਈ ਫੈਸਲਾ ਸਭ ਜਤਨਾਂ ਤੋਂ ਪਾਰ, ਹੱਕ ਬਣ ਜਾਂਦਾ ਯੋਧਿਓ ਚੁੱਕ ਲੈਣੀ ਤਲਵਾਰ।
ਕਿ ਕਸਮਾਂ ਕੁਰਾਮਨ ਕੁਨ ਵੀ ਐਤਬਾਰ, ਵਰਗਨਾ ਤੂੰ ਗੋਈ ਮਨ ਈ ਰਹਿ ਚਕਾਰ।
ਕੀ ਕਸਮਾਂ ਕੁਰਾਨ ਦੀਆਂ, ਕੀ ਤੇਰੇ ਇਕਰਾਰ, ਵਰਨਾ ਇੱਕ ਫਕੀਰ ਨੂੰ ਕੀ ਮਤਲਬ ਜੰਗ ਨਾਲ।
ਨਾ ਈਮਾ ਪ੍ਰਸਤੀ, ਨਾ ਔਜ਼ਾਇੰਦੀ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਕੀਨ।
ਨਾ ਕੋਈ ਤੇਰਾ ਧਰਮ ਹੈ, ਨਾ ਕੋਈ ਚੱਜ ਅਚਾਰ, ਨਾ ਕੋਈ ਖੌਫ ਰਸੂਲ ਦਾ, ਨਾ ਸਾਈਂ ਦਾ ਪਿਆਰ।
ਹਮ ਆਖਰ ਚ ਮਰਦੀ ਕੁੰਦ ਕਾਰਜ਼ਾਰ, ਕੇ ਬਾਰ ਚਲ ਚਹਲ ਤਨ ਆਇਦਸ਼ ਬੇਸ਼ੁਮਾਰ।
ਪਰ ਕੇਵਲ ਮਰਦਾਨਗੀ ਨਾ ਤੋੜੀ ਚਲਦੀ, ਇੱਕ ਫੌਜ ਚ ਚਾਲੀ ਸੂਰਮੇ ਇੱਕ ਟਿੱਡੀ ਦਲ ਦੀ।
ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ, ਵਜ਼ਾਂ ਪਸ ਮੁਲਾਕਾਤ ਵਹਮ ਸ਼ਬਦ।
ਜੇ ਕਾਂਗੜ ਤਸ਼ਰੀਫ ਤੂੰ ਲੈ ਆਵੇਂ ਇੱਕ ਵਾਰ, ਬਹਿ ਕੇ ਆਹਮੋ ਸਾਹਮਣੇ ਕਰੀਏ ਫੇਰ ਵਿਚਾਰ।
ਚਿਹਾ ਸ਼ੁਦ ਕੇ ਚੁ ਬੁਚਕਾਂ ਕੁਸ਼ਤਾ ਚਾਰ, ਕਿ ਬਾਕੀ ਬਰਾਂ ਦਸਤ ਪੇਚੀਦਾ ਮਾਰ।
ਕੀ ਹੋਇਆ ਜੇ ਚਾਰ ਲਾਲ, ਕਰ ਬੈਠਾ ਕੁਰਬਾਨ, ਅਜੇ ਤਾਂ ਜ਼ਹਿਰੀ ਨਾਗ ਵਿੱਚ ਧੜਕ ਰਿਹਾ ਤੂਫਾਨ।
ਖੁਸ਼ ਸ਼ਾਹ ਸ਼ਾਹਾਨ ਔਰੰਗਜ਼ੇਬ ਕੇ ਚਾਲਾਕ ਦਸਤੂਰ ਚਾਬੁਕ ਰਕੀਬ।
ਤੂੰ ਖੁਸ਼ਕਿਸਮਤ ਸ਼ਹਿਨਸ਼ਾਹ ਔਰੰਗਜ਼ੇਬ ਮਹਾਨ, ਤਕੜਾ ਸ਼ਾਹ ਸਵਾਰ ਹੈ ਵਾਵਾ ਦਰਮਾਨ।
ਖਸਮ ਦੁਸ਼ਮਣੀ ਗਰ ਹਜ਼ਾਰ ਆਵਰਦ, ਨਾ ਯਕ ਮੂਏ ਊਰੂ ਹਜ਼ਾਰ ਆਵਰਦ।
ਲੱਖ ਵੈਰੀ ਦੀਆਂ ਹਰਕਤਾਂ, ਲੱਖ ਫਰੇਬੀ ਚਾਲ, ਕਸ਼ਟ ਕੱਟੈ ਸੰਕਟ ਮਿਟੈ ਅਕਾਲ ਪੁਰਖ ਜੇ ਨਾਲ, ਅਕਾਲ ਪੁਰਖ ਜੇ।
ਬਸ ਬਸ ਕਰੋ ਬਸ, ਹੁਣ ਹੋਰ ਪੜ੍ਹਿਆ ਤੇ ਸੁਣਿਆ ਨਹੀਂ ਜਾਂਦਾ, ਬਸ।